ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਹਾਂ ਦਵਿੰਦਰ ਸਿੰਘ। ਸੂਬਾ ਸਰਕਾਰ ਵੱਲੋਂ ਮੁਫਤ ਬੂਟੇ ਵੰਡਣ ਦੀ ਮੁਹਿੰਮ ਨੂੰ ਬੰਦ ਕੀਤੇ ਜਾਣ ਤੋਂ ਬਾਅਦ ਵਾਤਾਵਰਨ ਪ੍ਰੇਮੀਆਂ ਦੇ ਵਿੱਚ ਰੋਸ ਹੈ ਜਿਹੜਾ, ਨਿਰਾਸ਼ ਹੈ ਜਿਹੜਾ, ਉਹ ਸਰਕਾਰ ਦੇ ਪ੍ਰਤੀ ਨਿਰਾਸ਼ਾ ਜਿਹੜੀ ਆ ਉਹ ਪਾਈ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਪਿਛਲੀ ਕਾਂਗਰਸ ਸਰਕਾਰ ਦੇ ਵੱਲੋਂ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਜਿਹੜਾ ਹੈਗਾ ਘਰ ਘਰ ਹਰਿਆਲੀ ਪਹੁੰਚਾਉਣ ਦੇ ਮਕਸਦ ਦੇ ਨਾਲ ਇੱਕ ਮੁਹਿੰਮ ਹੈ ਜਿਹੜੀ ਮੁਫਤ ਬੂਟੇ ਵੰਡਣ ਦੀ, ਉਹ ਸ਼ੁਰੂ ਕੀਤੀ ਗਈ ਸੀ ਤੇ ਇਸੇ ਮੁਹਿੰਮ ਤਹਿਤ ਜਿਹੜਾ ਹੈਗਾ ਲੋਕਾਂ ਨੂੰ ਇੱਕ ਐਪ ਰਾਹੀਂ ਜਿਹੜਾ ਹੈਗਾ ਉਹ ਆਪਣੇ ਆਧਾਰ ਕਾਰਡ ਦੇ ਰਾਹੀਂ ਰਜਿਸਟ੍ਰੇਸ਼ਨ ਕਰਦੇ ਸੀ ਤੇ ਉਸ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਹੈਗਾ ਉਹ ਬੂਟੇ ਹਾਸਲ ਕਰਕੇ ਜਾਂ ਕੋਈ ਸੰਸਥਾ ਜਿਹੜੀ ਆ ਉਹ ਬੂਟੇ ਹਾਸਲ ਕਰਦੀ ਸੀ। ਇੱਕ ਆਧਾਰ ਕਾਰਡ ਤੇ ਪੰਦਰਾਂ ਬੂਟੇ ਜਿਹੜੇ ਸੀਗੇ ਉਹ ਹਾਸਲ ਕੀਤੇ ਜਾ ਸਕਦੇ ਸੀ। ਪਰ ਹੁਣ ਆਮ ਆਦਮੀ ਪਾਰਟੀ ਦੀ ਜਾਂ ਫਿਰ ਮੈਂ ਕਹਿ ਲਵਾਂ ਕਿ Bhagwant Mann ਦੀ ਸਰਕਾਰ ਹੈ ਜਿਹੜੀ, Punjab ਸਰਕਾਰ, ਉਸ ਦੇ ਵੱਲੋਂ ਇਸ ਮੁਹਿੰਮ ਨੂੰ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ। ਜਿੱਥੇ ਮੁਫਤ ਬੂਟੇ ਵੰਡਣ ਦੀ ਮੁਹਿੰਮ ਨੂੰ ਬੰਦ ਕੀਤਾ ਗਿਆ, ਉੱਥੇ ਹੀ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੇ ਵੱਲੋਂ ਬੂਟਿਆਂ ਦਾ ਜਿਹੜਾ Rate ਹੈ ਉਹ ਵੀ ਵਧਾ ਦਿੱਤਾ ਗਿਆ, ਉਹ ਵੀ ਬੂਟੇ ਜਿਹੜੇ ਨੇ ਉਹ ਮਹਿੰਗੇ ਕਰ ਦਿੱਤੇ ਗਏ ਨੇ। ਤਾਂ ਤਾਂ ਕਰਕੇ ਹੀ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹਨਾਂ ਦੇ ਵਿੱਚ ਤੇ ਜਿਹੜੇ ਕਲੱਬ ਜਾਂ ਫਿਰ ਜਿਹੜੀਆਂ ਸੰਸਥਾਵਾਂ ਵਾਤਾਵਰਨ ਦੀ ਸਾਂਭ ਸੰਭਾਲ ਲਈ ਕੰਮ ਕਰ ਰਹੀਆਂ ਨੇ Punjab ਭਰ ਦੇ ਵਿੱਚ, ਉਹਨਾਂ ਦੇ ਵਿੱਚ ਰੋਸ ਹੈ ਜਿਹੜਾ ਸਰਕਾਰ ਪ੍ਰਤੀ ਉਹ ਪਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ Punjab ਦੀ ਕਾਂਗਰਸ ਸਰਕਾਰ ਦੇ ਵੱਲੋਂ ਹਰਿਆ ਭਰਿਆ Punjab ਬਣਾਉਣ ਦੇ ਮਕਸਦ ਦੇ ਨਾਲ ਹਰ ਇੱਕ ਵਾਤਾਵਰਨ ਪ੍ਰੇਮੀ ਜਾਂ ਫਿਰ ਕਿਸੇ ਵੀ ਸਮਾਜ ਸੇਵੀ ਜਿਹੜੀ ਸੰਸਥਾ ਸੀਗੀ ਉਸ ਦੀ ਸਿੱਧੀ ਅਤੇ ਮੁਫਤ ਪਹੁੰਚ ਤੱਕ ਉਸ ਤੱਕ ਬੂਟੇ ਪਹੁੰਚਾਉਣ ਦੇ ਲਈ ਇੱਕ ਐਪ ਹੈ ਜਿਹੜੀ ਉਹ ਚਲਾਈ ਗਈ ਸੀ ਤੇ ਇਸ ਐਪ ਦੇ ਉੱਤੇ ਕੋਈ ਵੀ ਵਿਅਕਤੀ ਆਪਣੇ ਆਧਾਰ ਕਾਰਡ ਦੇ ਰਾਹੀਂ ਇੱਕ ਦਿਨ ਵਿੱਚ ਪੰਦਰਾਂ ਬੂਟੇ ਜਿਹੜੇ ਨੇ ਉਹ ਵੱਧੋ ਵੱਧ ਪ੍ਰਾਪਤ ਕਰ ਸਕਦਾ ਸੀ। ਤੇ ਹੁਣ ਜਿਹੜਾ ਹੈਗਾ ਬਰਸਾਤਾਂ ਦੇ ਮੌਸਮ ਦੇ ਵਿੱਚ ਜੂਨ ਅਤੇ ਜਿਹੜਾ ਮੈਂ ਕਹਿ ਸਕਦਾ ਕਿ ਜੂਨ ਤੋਂ ਲੈ ਕੇ ਅਕਤੂਬਰ ਤੱਕ ਜਿਹੜਾ ਹੈਗਾ ਇਹ ਬੂਟਿਆਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮੰਗ ਵੱਧ ਜਾਂਦੀ ਆ, ਬੂਟੇ ਲਗਾਉਣ ਲਈ ਲੋਕ ਅੱਗੇ ਆਉਂਦੇ ਨੇ। ਸੰਸਥਾਵਾਂ ਜਿਹੜੀਆਂ ਆਲਰੇਡੀ ਕੰਮ ਕਰ ਰਹੀਆਂ ਨੇ Punjab ਦੇ ਭਰ Punjab ਭਰ ਵਿੱਚ, ਉਹ ਇਹਨਾਂ ਬੂਟਿਆਂ ਨੂੰ ਲਾਉਣ ਦੇ ਲਈ ਮੰਗ ਹੈ ਜਿਹੜੀ ਉਹ ਲਗਾਤਾਰ ਪੌਦਿਆਂ ਦੀ, ਬੂਟਿਆਂ ਦੀ ਮੰਗ ਕਰ ਰਹੀਆਂ ਸੀ। ਪਰ ਸਰਕਾਰ ਦੇ ਵੱਲੋਂ ਸੀਜ਼ਨ ਤਹਿਤ ਜਿਹੜਾ ਹੈਗਾ ਉਹ ਇਸ ਬੂਟਿਆਂ ਦੀ ਜਿਹੜੀ ਮੁਹਿੰਮ ਚੱਲ ਰਹੀ ਸੀ ਮੁਫਤ ਬੂਟੇ ਵੰਡਣ ਦੀ, ਉਸ ਨੂੰ ਬੰਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਸੀਜ਼ਨ ਜਿਹੜਾ ਹੈਗਾ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆਉਂਦਾ। ਇਸ ਸੰਬੰਧੀ ਪਿੰਡ ਜਿਹੜਾ ਹੈਗਾ ਧਰਮਹੇੜੀ ਦੇ ਲੋਕਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ, ਗੁਰਨਾਮ ਸਿੰਘ ਉਹਨਾਂ ਨਾਲ ਗੱਲਬਾਤ ਹੋਈ, ਗੁਰਬਖਸ਼ ਸਿੰਘ ਉਹਨਾਂ ਨਾਲ ਗੱਲਬਾਤ ਹੋਈ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਦੇ ਆਗੂਆਂ ਦੇ ਨਾਲ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਜਿਹੜੇ ਇਲਾਕੇ ਨੇ ਉਹ ਝੱਲ ਰਹੇ ਸੀ, ਪਰ ਬੂਟੇ ਜਿਹੜੇ ਹੈਗੇ ਆ ਉਹ ਮੁੱਲ ਹੋਣ ਕਰਕੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ, ਜਾਂ ਫਿਰ ਮੈਂ ਕਹਿ ਲਵਾਂ ਕਿ ਜਿਹੜੇ ਕਿਸਾਨ ਨੇ ਜਿਹੜੇ ਪਹਿਲਾਂ ਆਪਣੇ ਆਧਾਰ ਕਾਰਡ ਤੋਂ ਇੱਕ ਦਿਨ ਦੇ ਵਿੱਚ ਪੰਦਰਾਂ ਬੂਟੇ ਹਾਸਲ ਕਰ ਲੈਂਦੇ ਸੀ ਤੇ ਉਹ ਇਹ ਮੁਫਤ ਬੂਟੇ ਮਿਲਣ ਕਰਕੇ ਆਪਣੇ ਖੇਤਾਂ ਦੇ ਵਿੱਚ, ਆਪਣੇ ਬਾੜਿਆਂ ਦੇ ਵਿੱਚ ਜਾਂ ਫਿਰ ਆਪਣੇ ਘਰ ਘਰ ਦੇ ਆਸ-ਪਾਸ ਜਿਹੜਾ ਗ੍ਰੀਨ ਏਰੀਆ ਉਹਨਾਂ ਕੋਲ ਬਚਿਆ ਹੁੰਦਾ ਸੀ, ਉੱਥੇ ਇਹ ਬੂਟੇ ਲਗਾ ਦਿੰਦੇ ਸੀ। ਪਰ ਜਿਹੜੀਆਂ ਸੰਸਥਾਵਾਂ ਜਾਂ ਫਿਰ ਜਿਹੜੇ ਲੋਕ ਪਹਿਲਾਂ ਬੂਟੇ ਲਗਾਉਣਾ ਚਾਹੁੰਦੇ ਸੀ ਜਾਂ ਲਗਾ ਰਹੇ ਸੀ, ਉਹਨਾਂ ਨੂੰ ਇਸ ਸਾਲ ਇਹ ਦਿੱਕਤਾਂ ਆ ਰਹੀਆਂ ਨੇ ਮਾਨ ਸਰਕਾਰ ਦੇ ਰਾਜ ਦੇ ਵਿੱਚ ਕਿ ਹੁਣ ਜਿਹੜੇ ਇਹ ਬੂਟੇ ਨੇ, ਜਿੱਥੇ ਇਹ ਸਕੀਮ ਜਿਹੜੀ, ਇਹ ਮੁਹਿੰਮ ਜਿਹੜੀ ਸੀਗੀ ਉਸ ਉਹ ਮੁਫਤ ਸੀ ਪਹਿਲਾਂ, ਤੇ ਹੁਣ ਉਸ ਨੂੰ ਬੰਦ ਕਰ ਦਿੱਤਾ ਗਿਆ। ਨਾ ਕਿ ਬੰਦ ਕੀਤਾ ਗਿਆ, ਜਿਹੜੇ ਬੂਟੇ ਲੋਕਾਂ ਨੂੰ ਇਸ ਐਪ ਰਾਹੀਂ ਮਿਲ ਰਹੇ ਸੀ ਉਹਨਾਂ ਦੇ Rate ਵਧਾ ਦਿੱਤੇ ਗਏ ਨੇ, ਮਹਿੰਗੇ ਕਰ ਦਿੱਤੇ ਗਏ ਨੇ ਬੂਟਿਆਂ ਦੇ ਮੁੱਲ। ਤਾਂ ਕਰਕੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਹੁਣ ਰੋਸ ਹੈ ਜਿਹੜਾ ਉਹ ਮਾਨ ਸਰਕਾਰ ਦੇ ਪ੍ਰਤੀ ਪਾਇਆ ਜਾ ਰਿਹਾ। ਇਸ ਸੰਬੰਧੀ ਪਟਿਆਲਾ ਦੇ ਵਧੀਕ ਜਿਹੜੇ ਜ਼ਿਲ੍ਹਾ ਜੰਗਲਾਤ ਅਫਸਰ ਨੇ ਰਾਜੇਸ਼ ਗੁਲਾਟੀ ਜੀ, ਉਹਨਾਂ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਮੁਫਤ ਬੂਟੇ ਦੇਣ ਦੀ ਜਿਹੜੀ ਸਕੀਮ ਸੀ ਵਿਭਾਗ ਵੱਲੋਂ, ਉਸ ਨੂੰ ਬੰਦ ਕਰ ਦਿੱਤਾ ਗਿਆ ਤੇ ਹੁਣ ਜਿਹੜੇ ਬੂਟੇ ਨੇ ਉਹ ਵੱਖ-ਵੱਖ ਤੈਅ ਕੀਤੇ ਗਏ Rate ਨੇ ਜਿਹੜੇ ਉਹਨਾਂ ਦੇ ਅਨੁਸਾਰ ਦਿੱਤੇ ਜਾ ਰਹੇ ਨੇ। ਸੋ ਇਸ ਕਰਕੇ ਹੀ ਲੋਕਾਂ ਦੇ ਵਿੱਚ, ਵਾਤਾਵਰਨ ਪ੍ਰੇਮੀਆਂ ਦੇ ਵਿੱਚ, ਜਾਂ ਫਿਰ ਮੈਂ ਕਹਿ ਲਵਾਂ ਕਿ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਵਾਤਾਵਰਨ ਦੀ ਸਾਂਭ ਸੰਭਾਲ ਦੇ ਲਈ, Punjab ਨੂੰ ਹਰਿਆ ਭਰਿਆ ਬਣਾਉਣ ਦੇ ਲਈ ਕੰਮ ਕਰ ਰਹੀਆਂ ਨੇ, ਉਹਨਾਂ ਦੇ ਵਿੱਚ ਰੋਸ ਪਾਉਣਾ ਜਾਇਜ਼ ਹੈ, ਕਿਉਂਕਿ ਇੱਕ ਮੁਹਿੰਮ ਜਿਹੜੀ ਆ ਉਹ ਕਿਸੇ ਪਾਰਟੀ ਦੀ ਮੁਹਿੰਮ ਨਹੀਂ ਸੀ। ਮੁਫਤ ਬੂਟੇ ਵੰਡਣ ਦੀ ਮੁਹਿੰਮ ਹਾਲਾਂਕਿ ਕਾਂਗਰਸ ਸਰਕਾਰ ਨੇ ਸ਼ੁਰੂ ਕੀਤੀ ਸੀ, ਪਰ ਇਹ ਕਿਸੇ ਪਾਰਟੀ ਦੀ ਮੁਹਿੰਮ ਨਹੀਂ ਸੀ। ਇਹ Punjab ਤੇ ਪੰਜਾਬੀਅਤ ਜਾਂ ਫਿਰ ਮੈਂ ਕਹਿ ਲਵਾਂ ਕਿ Punjab ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣ ਲਈ ਮੁਹਿੰਮ ਸ਼ੁਰੂ ਕੀਤੀ ਗਈ ਸੀ। ਸੋ ਇਸ ਦੇ ਨਾਲ ਤਾਂ ਕਿਤੇ ਨਾ ਕਿਤੇ ਸਿਆਸਤ ਨਹੀਂ ਹੋਣੀ ਚਾਹੀਦੀ ਸੀ, ਅਸੀਂ ਇਹ ਮੰਨਦੇ ਹਾਂ। ਤੁਹਾਡੀ ਕੀ ਰਾਏ ਟਿੱਪਣੀ ਹੈ? ਆਪਣੇ ਕਮੈਂਟ ਬਾਕਸ ਦੇ ਵਿੱਚ ਕੀਮਤੀ ਰਾਏ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਿਓ ਕਿ ਤੁਸੀਂ ਸਰਕਾਰ ਦੇ ਇਸ ਸਟੈਪ ਨੂੰ ਕਿਵੇਂ ਦੇਖਦੇ ਹੋ, ਸਰਕਾਰ ਦੇ ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ, ਕੀ ਇਸ ਬੂਟੇ ਵੰਡਣ ਦੀ, ਮੁਫਤ ਬੂਟੇ ਵੰਡਣ ਦੀ ਸਕੀਮ ਨੂੰ ਬੰਦ ਕੀਤਾ ਜਾਣਾ ਸਹੀ ਹੈ ਜਾਂ ਨਹੀਂ? ਤੁਸੀਂ ਆਪਣੀਆਂ ਕੀਮਤੀ ਰਾਏ ਟਿੱਪਣੀਆਂ ਜ਼ਰੂਰ ਕਮੈਂਟ ਬਾਕਸ 'ਚ ਸਾਂਝੀਆਂ ਕਰਿਓ। ਹੋਰ ਵਧੇਰੇ ਖਬਰਾਂ ਲਈ ਜੁੜੇ ਰਹੋ Ajit WebTV ਦੇ ਨਾਲ। ਧੰਨਵਾਦ।